ਸੰਬਰ 2024 ਨੂੰ ਜਿਹੜਾ ਥਾਣਾ ਸਾਡਾ ਖਰਨੀਏ ਕੇ ਬੰਗਰ ਹੈ ਉਹਦੇ ਉੱਤੇ ਗੰਨੇਡ ਅਟੈਕ ਹੋਇਆ ਸੀ ਉਸ ਦੀ ਤਫਤੀਸ਼ ਦੇ ਦੌਰਾਨ ਜਿਹੜੇ ਅਸੀਂ ਦੋਸ਼ੀ ਗ੍ਰਫਤਾਰ ਕੀਤੇ ਔਰ ਦੋਸ਼ੀਆਂ ਨੂੰ ਰਿਕਵਰੀ ਵਾਸਤੇ ਲੈ ਕੇ ਜਾ ਰਹੇ ਸੀ ਤੇ ਉਹਨਾਂ ਨੇ ਜਿਹੜੀ ਐਪੁਲਿਸ ਪਾਰਟੀ ਦੇ ਉੱਤੇ ਫਾਇਰਿੰਗ ਕੀਤੀ ਪਿਸਤਲ ਨਾਲ ਉਸ ਫਾਇਰਿੰਗ ਦੇ ਦੌਰਾਨ ਜਿਹੜੇ ਦੋ ਦੋਸ਼ੀ ਸੀ ਉਹ ਜਵਾਬੀ ਫਾਇਰਿੰਗ ਚ ਇੰਜਰਡ ਹੋਏ ਜਿਨ੍ਹਾਂ ਨੂੰ ਦਾਖਲ ਕਰਵਾਇਆ ਇਲਾਜ ਵਾਸਤੇ ਸਿਵਲ ਹਸਪੀਟਲ ਬਟਾਲਾ ਔਰ ਬਾਅਦ ਦੇ ਵਿੱਚ ਇੱਕ ਦੋਸ਼ੀ ਜਿਹੜਾ ਪੀਜੀ ਰੈਫਰ ਹੋਇਆ ਔਰ ਜਿਹੜਾ ਪੀਜੀਆਈ ਰੈਫਰ ਹੋਇਆ ਉਸ ਦੀ ਇਲਾਜ ਦੇ ਦੌਰਾਨ ਜਿਹੜੀ ਇੱਕ ਲੱਤ ਹੈ ਉਹ ਕੱਟਨੀ ਪਈ। ਬੰਦੇ ਫੈਮਿਲੀ ਬੈਕਗ੍ਰਾਉਂਡ ਇਸ ਤਰ੍ਹਾਂ ਦੀ ਹੈ। ਦੇਖੋ ਇਹ ਬੱਚੇ ਸਾਰੇ ਮੀਡਲ ਜਿਹੜੇ ਹੈਗਾ ਕਲਾਸ ਦੇ ਹੈਗੇ ਨੇ ਉਸ ਫੈਮਿਲੀ ਚ ਹੈਗੇ ਨੇ ਮਿਹਨਤ ਕਸ਼ ਲੋਕ ਨੇ ਔਰ ਜਿਹੜੇ ਇਹ ਗੈਂਗਸਟਰ ਬਾਹਰ ਵਿਦੇਸ਼ਾਂ ਚ ਬੈਠੇ ਹੋਏ ਨੇ ਇਹਨਾਂ ਨੂੰ ਲਾਲਚ ਦੇ ਕੇ ਆਪਣੇ ਜਿਹੜਾ ਝੂਠੇ ਭਰੋਸੇ ਵਿੱਚ ਲੈ ਕੇ ਕਈ ਤਰ੍ਹਾਂ ਦੇ ਲਾਲਚ ਦੇ ਵਿੱਚ ਦੇ ਕੇ ਇਹਨਾਂ ਨੂੰ ਆਪਣੇ ਨਾਲ ਜੋੜ ਕੇ ਇਹਨਾਂ ਕੋਲੋਂ ਜਿਹੜੇ ਐਂਟੀ ਸੋਸ਼ਲ ਜਿਹੜੇ 엘మెంట్ਸ ਸਗੇ ਨੇ ਇਹ ਬਾਹਰ ਬੈਠੇ ਇਹਨਾਂ ਕੋਲੋਂ ਵਾਰਦਾਤਾ ਕਰਵਾਉਂਦੇ ਨੇ ਔਰ ਇਹ ਬੱਚੇ ਉਹਨਾਂ ਦੇ ਬਹਿਕਾਵੇ 'ਚ ਆ ਕੇ ਕੁਝ ਪੈਸਿਆਂ ਦੀ ਖਾਤਰ ਜਿਹੜੇ ਆ ਉਹਨਾਂ ਦੇ ਬਹਿਕਾਵੇ 'ਚ ਆ ਜਾਂਦੇ ਨੇ ਕੀ ਕਹਿਣਾ ਚਾਹੋਗੇ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਜੋ ਚੰਦ ਦੇ ਕੁ ਰੁਪਈਆ ਪਿੱਛੇ ਅਜਿਹੇ ਕੰਮ ਕਰਦੇ ਦੇਸ਼ ਵਿਰੋਧੀ ਕੰਮ ਮੈਂ ਨੌਜਵਾਨ ਪੀੜ੍ਹੀ ਨੂੰ ਇਹੀ ਕਹਿਣਾ ਚਾਹਾਂਗਾ ਕਿ ਇਹ ਲੋਕ ਜਿਹੜੇ ਐਂਟੀ ਇੰਡੀਆ ਹੈਗੇ ਨੇ ਐਂਟੀ ਸੋਸ਼ਲ ਹੈਗੇ ਨੇ ਇਹ ਜਿਹੜੇ ਆ ਪੰਜਾਬ ਦੇ ਵਿੱਚ ਇੰਡੀਆ ਦੇ ਵਿੱਚ ਜਿਹੜੀਆਂ ਉਹ ਗੜਬੜ ਪੈਦਾ ਕਰਨਾ ਚਾਹੁੰਦੇ ਆ ਵਾਅਦਾ ਤਾਂ ਕਰਾਉਣਾ ਚਾਹੁੰਦੇ ਆ ਉਹ ਇਹਨਾਂ ਦੇ ਪਿੱਛੇ ਨਾ ਲੱਗੋ ਆਪਣੇ ਕੰਮ 'ਤੇ ਧਿਆਨ ਰੱਖੋ ਆਪਣੀ ਪੜ੍ਹਾਈ 'ਤੇ ਧਿਆਨ ਰੱਖੋ ਇਹਨਾਂ ਨੇ ਤੁਹਾਨੂੰ ਕੁਝ ਨਹੀਂ ਦੇਣਾ ਇਹ ਆਪ ਤਾਂ ਜਿਹੜੇ ਵਾਅਦਾ ਤਾਂ ਇੱਥੋਂ ਕਰਕੇ ਬਾਹਰ ਭੱਜ ਗਏ ਨੇ ਔਰ ਤੁਸੀਂ ਇਹਨਾਂ ਦੇ ਬਹਿਕਾਵੇ ਚ ਆ ਕੇ ਆਪਣੀਆਂ ਜ਼ਿੰਦਗੀਆਂ ਖਰਾਬ ਨਾ ਕਰੋ ਇੰਟਰਵਿਊ ਚ ਦੇਖਿਆ ਸੀ ਜਿਹੜਾ ਆਰਮੀ ਚ ਲੜਕਾ ਸੀ ਜੇ ਐਨਜੀ ਚ ਥੋੜੀ ਜਿਹੀ ਸਰਵਿਸ ਕੀਤੀ ਹੋਰੇ ਫਾਦਰ ਨਹੀਂ ਸੀ ਹਨਾ ਤੋ ਉਹਨੂੰ ਵੀ ਤੇ ਸਰਵਿਸ ਸਰਕਾਰੀ ਨੌਕਰੀ ਦੇ ਬਾਵਜੂਦ ਹੋਣ ਦੇ ਬਾਵਜੂਦ ਵੀ ਉਹ ਚੰਦ ਪੈਸਾਂ ਲਈ ਉਹ ਬਾਹਰ ਚਲਾ ਗਿਆ ਤੇ ਉਹਨੇ ਬਲਾਸਟ ਵਗੈਰਾ ਕਰਵਾਏ ਐ ਅੰਡੀ ਸੱਚ ਤੇ ਮੈਨੂੰ ਲੱਗਦਾ ਕਿ ਤੁਸੀਂ ਚੰਦ ਪੈਸਾਂ ਲਈ ਵਿਕ ਜਾਂਦੇ ਹੋ ਤੁਸੀਂ ਇਹ ਨਹੀਂ ਦੇਖਦੇ ਕਿ ਤੁਹਾਡੇ ਚੰਦ ਪੈਸਾਂ ਲਈ ਜਿਹੜੇ ਸਾਡੇ ਆਣ ਵਾਲੇ ਬੱਚੇ ਨੇ ਉਹਨਾਂ ਤੇ ਵੀ ਭਾਰੀ ਪੈਣ ਡੇ ਨੇ ਕਿ ਉਹ ਵੀ ਅੱਜ ਹਿੰਦੁਸਤਾਨ ਛੋੜ ਕੇ ਬਾਹਰ ਜਾਣ ਡੇ ਨੇ ਔਰ ਇਹ ਚੀਜ਼ਾਂ ਨਹੀਂ ਸੋਸ਼ਲ ਮੀਡੀਆ ਰਾਹੀਂ ਇਹ ਬੱਚੇ ਜਿਹੜੇ ਸਾਡੇ ਹਾਇਰ ਹੁੰਦੇ ਪਏ ਨੇ ਕਿ ਫੇਸਬੁੱਕ ਦੇ ਉੱਪਰ ਲੋਕੀ ਕੰਟੈਕਟ ਕਰਦੇ ਨੇ ਪਹਿਲੇ ਉਹ ਪੂਰਾ ਸੋਸ਼ਲ ਮੀਡੀਆ ਬਾਇਓ ਦੇ ਚੈੱਕ ਕਰਦੇ ਨੇ ਕਿ ਕਿਹੜਾ ਬੱਚੇ ਇਦਾਂ ਦੀਆਂ ਨੇ ਸਿਰਫ ਨੌਜਵਾਨੀ ਹੈ ਲੇਡੀਜ਼ ਵੀ ਇਸ ਕੰਮ ਚ ਚਲ ਗਈਆਂ ਨੇ ਕਿ चंद ਪੈਸੇ ਲਈ ਉਹ ਵੀ ਹੋ ਗਈਆਂ ਨੇ ਦੇਸ਼ਦੋਈ ਹੋ ਗਈਆਂ ਨੇ ਤੇ ਮੈਂ ਸਭ ਦੇ ਅੱਗੇ ਅਪੀਲ ਕਰਦੀ ਆ ਕਿ ਪਲੀਜ਼ ਜਿਹੜਾ ਆਪਣੇ ਦੇਸ਼ ਦਾ ਸਾਕਾ ਨਹੀਂ ਉਹ ਕਿਸੇ ਦਾ ਨਹੀਂ ਹੋ ਸਕਦਾ ਤੁਸੀਂ ਇਦਾਂ ਦੇ ਕੰਮ ਨਾ ਕਰੋ ਕਿਉਂਕਿ ਸਾਡੇ ਜਿਹੜੇ ਬੱਚਿਆਂ ਦਾ ਉਹਨਾਂ ਭਵਿੱਖ ਬਾਰੇ ਜਰੂਰ ਸੋਚੋ